ਮੁਸ਼ਕ ਮਾਰਨ ਡੀਆਂ ਆ ਨਹੀਂ ਤੇ ਤੀਜੇ ਆ ਗਈ ਜੀ ਸਾਨੂੰ ਪਹਿਲੀ ਟਨਲ। ਆ ਟਨਲ ਗੂੰਜਾਂ ਪਾਉਂਦੀ ਗੂੰਜਾਂ। ਇਹ ਹੈ ਜੀ ਹਿਮਾਚਲ ਦਾ ਡਡੌਰ ਸ਼ਹਿਰ। ਵਿਊ ਚੈੱਕ ਕਰੋ ਜਵਾਨੋ, ਬਿਊਟੀ ਆ ਗਏ। ਰਵਾਲਸਰ ਦਾ ਸਫ਼ਰ ਕਿਹੋ ਜਿਹਾ ਰਿਹਾ?
ਬਹੁਤ ਵਧੀਆ ਰਿਹਾ।
ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਵੀਡੀਓ ਦੇ ਵਿੱਚ। ਇਸ ਵੀਡੀਓ ਵਿੱਚ ਤੁਸੀਂ ਦੇਖੋਗੇ ਹਿਮਾਚਲ ਵਿੱਚ entry ਤੋਂ ਲੈ ਕੇ ਗੁਰਦੁਆਰਾ ਸ਼੍ਰੀ ਰਵਾਲਸਰ ਤੱਕ ਦਾ ਸਫ਼ਰ, ਜੋ ਕਿ ਅਸੀਂ ਤਕਰੀਬਨ ਕੋਈ 90 ਤੋਂ 91 ਕਿਲੋਮੀਟਰ ਦਾ। ਤੇ ਆਓ ਸ਼ੁਰੂ ਕਰਦੇ ਹਾਂ ਸਾਡੇ ਅੱਜ ਦੇ ਇਸ ਸਫ਼ਰ ਨੂੰ।
ਜਹੇਦਾਰ ਚਲਾਉਣ ਲੱਗਾ ਨਾ ਇਹ ਇਹ ਬੜਾ ਉੱਠਦਾ ਲਵ ਜੋਦੇ ਹੁਣ ਕਿੱਥੇ ਉੱਠ ਹੁਣ ਉੱਠ
ਹਾਂ ਆ ਬਾਜੀ ਗੇਟ ਹਿਮਾਚਲ ਪ੍ਰਦੇਸ਼ ਦਾ।
ਹੋਰ ਮੁਸ਼ਕ
ਮੁਸ਼ਕ ਮਾਰਨ ਡੀਆਂ ਆ ਨਹੀਂ ਤੇ ਤੀਜੇ ਜੀ ਆ, ਤੀਜੇ ਜੀ ਬਾਈ।
ਆ ਵੀ ਤਿੱਜੇ ਦੀ ਆ। ਇਹ ਮੈਂ ਬਹੁਤ ਨਵੇਂ ਨਾਲ ਜਾਵਾਂ, ਪੁਰਾਣੇ ਦੀ ਕੋਈ ਗੱਲ ਨਹੀਂ ਹੁੰਦੀ।
ਬਹੁਤ ਜ਼ੋਰ ਲੱਗਦਾ। ਹਿਮਾਚਲ ਤੇ ਐਂਟਰ ਹੋ ਚੁੱਕੇ ਆ। ਮੋਟਰਸਾਈਕਲ ਤੀਸਰੇ ਗੇਅਰ 'ਚ ਮਾਰੂ ਮਾਰੂ ਕਰਨ ਡਏ ਆ, ਕਿਉਂਕਿ ਹੁਣ ਪਹਾੜੀ ਚੜ੍ਹਨ ਰਹਿਣਾ, ਜੋ ਥੱਲੇ ਉਤਰੇ ਫੇਰ ਹੋ ਸਕਦਾ ਸੂਤਰ ਹੋ ਜਾਣ, ਪਰ ਪਹਾੜ ਬਹੁਤ ਸਿਰੇ ਦੇ, ਸੜਕਾਂ ਉਹ ਤੋਂ ਹੀ ਸਿਰੇ ਦੀਆਂ। ਬਹੁਤ ਵਧੀਆ ਸਿਸਟਮ ਬਣ ਗਿਆ ਹੁਣ। ਪਹਿਲਾਂ ਜਦੋਂ ਆਏ ਅੱਜ ਤੋਂ ਤਕਰੀਬਨ ਕੋਈ 8 ਸਾਲ ਪਹਿਲੋਂ, ਉਦੋਂ ਦੇ ਸੜਕਾਂ ਨਹੀਂ ਏਡੀਆਂ ਵਧੀਆ, ਪਰ ਹੁਣ ਤੇ ਐਂ ਵੱਟ ਕੱਢੇ ਪਏ ਆ, ਬਹੁਤ ਵਧੀਆ। ਆ ਗਈ ਆ ਜੀ ਸਾਨੂੰ ਪਹਿਲੀ ਟਨਲ ਤੇ ਭੂਮੀ ਹਿਮਾਚਲ ਮੇ ਆਪਕਾ ਸਵਾਗਤ ਹੈ। ਬਿਲਕੁਲ ਜੀ, ਸਾਡਾ ਸਵਾਗਤ ਹੈ ਜੀ, ਧੰਨਵਾਦ ਤੁਹਾਡਾ। ਆ ਪਹਿਲੀ ਟਨਲ ਆ ਗਈ ਹੈ ਜੀ ਸਾਡੀ, ਬਹੁਤ ਸ਼ਾਨਦਾਰ ਕੰਮ ਬਣਿਆ ਪਿਆ। ਇਹ ਟਨਲ ਦੇ ਵਿੱਚ ਕੈਮਰੇ ਕੂਮਰੇ ਬਹੁਤ ਕੁਝ ਲੱਗਾ ਆ। ਓਵਰਟੇਕ ਮੈਂ ਤਾਂ ਕਹਿੰਦਾ ਨਾ ਹੀ ਕੀਤਾ ਜਾਵੇ ਚੰਗਾ। ਗੂੰਜਾਂ ਪਾਉਂਦੀ ਵੀਰੇ ਗੂੰਜਾਂ, ਟਨਲ ਗੂੰਜਾਂ ਪਾਉਂਦੀ ਗੂੰਜਾਂ। ਪਰ ਸਿਰੇ ਦਾ ਸਿਸਟਮ ਬਣਿਆ ਹੋਇਆ, ਸਿਰੇ ਦਾ। ਸਪੀਡ ਕੈਮਰੇ ਲੱਗੇ ਹੋਏ ਆ, ਸਪੀਡ ਦੇ ਆਧਾਰ ਤੇ ਜਾਣਾ ਚਾਹੀਦਾ ਬੰਦੇ ਨੂੰ। ਬਹੁਤ ਸਿਰਾ ਬਣਿਆ ਹੋਇਆ ਵਾ। ਇਹ ਆ ਜੀ ਟਨਲ ਨੰਬਰ 2, ਦੂਸਰਾ ਨੰਬਰ ਟਨਲ ਆ ਗਈ ਆ ਜੀ। ਟਨਲ ਨੰਬਰ 3, ਭਾਰਤੀਏ ਰਾਸ਼ਟਰੀ ਰਾਜਮਾਰਗ, 50 ਦੀ ਸਪੀਡ ਇੱਥੇ ਤੇ ਗੂੰਜਾਂ ਇਹ ਵੀ ਬੜੀਆਂ ਪਾਉਂਦੀ ਜੇ ਬਾਈ। ਸਿਰਾ ਵੀਰ, ਵਿਊ ਕਿਹੋ ਜਿਹਾ ਵਾ? ਵਿਊ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਬਿਲਕੁਲ ਬਹੁਤ ਸੋਹਣਾ, ਨਜ਼ਾਰੇ ਬਹੁਤ ਆ ਰਹੇ।
ਸੜਕਾਂ ਬਾਰੇ ਸਿਰਾ ਕੀਤੀ ਪਈ ਆ ਨਾ
ਮੈਂ ਨਾ ਸਿਰਾ ਹੀ ਆ, ਮੈਂ ਨਾ ਪੂਰਾ। ਮੈਂ 10 ਸਾਲਾਂ ਬਾਅਦ ਫੇਰ ਆਇਆ ਵਾ, 10 ਸਾਲਾਂ ਬਾਅਦ।
10 ਸਾਲਾਂ ਬਾਅਦ। ਹਾਂ, ਸਿਰਾ ਕੰਮ ਵਾਟ ਕੱਢਦੇ ਵਿਊ। ਓਏ ਹੋਏ ਹੋਏ, ਅਸੀਂ ਆਪਦੀਆਂ ਬਿਆਨ ਨਹੀਂ ਕਰ ਸਕਦੇ, ਚਲੋ ਇੱਥੇ ਵੀਡੀਓ ਤੇ ਪਤਾ ਨਹੀਂ ਲੱਗਣਾ, ਪਰ ਵਿਊ ਸਿਰਾ ਬਾਈ।
ਹੋਰ ਜੋ ਮਰਜ਼ੀ ਕਹਿ ਦਈਏ, ਪਰ ਆੜੇ ਰੋਡ ਬਣਾਏ ਆ ਨਾ, ਇਹ ਰੋਡਾਂ ਤੋਂ ਤੇ ਹਿਮਾਚਲ ਸਰਕਾਰ ਦੀ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਥੋੜ੍ਹੀ। ਉਹ ਕਿਆ ਰੋਡ ਬਣਾਏ ਆ। ਵਿਊ ਚੈੱਕ ਕਰੋ ਤੇ ਨਾਲੇ ਆ ਰੋਡ ਚੈੱਕ ਕਰੋ, ਪਤਾ ਹੀ ਨਹੀਂ ਲੱਗਣ ਡਿਆ punjab 'ਚ ਫਿਰਨ ਡਿਆ ਕਿ ਹਿਮਾਚਲ 'ਚ ਪਹਾੜਾਂ 'ਚ। ਵੱਟ ਕੱਢੇ ਪਏ ਬਈ, ਵੱਟ ਹੀ ਕੱਢੇ ਪਏ। ਪੰਜਵੀਂ ਟਨਲ ਆ ਜੀ ਇਹ। भाई हिमाचल में कार्य प्रगति पर है, बहुत प्रगति पर है, बहुत तरक्की हो रही है हिमाचल में। ਇਹ ਹੈ ਜੀ ਹਿਮਾਚਲ ਦਾ ਡਡੌਰ ਸ਼ਹਿਰ, ਬਹੁਤ ਸਿਰਾ ਤੇ ਬਹੁਤ ਵਧੀਆ ਖੂਬਸੂਰਤੀ 'ਚ ਵਸਿਆ ਹੋਇਆ ਸ਼ਹਿਰ। ਕਿਉਂ ਵੀਰ ਜਗਰਾਜ ਜੀ? ਬਹੁਤ ਵਧੀਆ ਜੀ। ਗੁਰਦੁਆਰਾ ਰਵਾਲਸਰ ਸਾਹਿਬ ਨੂੰ ਦੋ ਰਸਤੇ ਜਾਂਦੇ ਨੇ, ਇੱਕ ਜਾਂਦਾ ਮੰਡੀ ਸ਼ਹਿਰ ਤੋਂ ਤਕਰੀਬਨ 3 ਕਿਲੋਮੀਟਰ ਪਹਿਲਾਂ ਤੇ ਇੱਕ ਜਾਂਦਾ ਮੰਡੀ ਸ਼ਹਿਰ ਦੇ ਵਿੱਚੋਂ ਦੀ। ਅਸੀਂ ਜਿਸ ਰਸਤੇ ਥਾਣੀ ਜਾ ਰਹੇ ਹਾਂ ਇਹ ਉਹ ਰਸਤਾ ਹੈ ਜੋ ਮੰਡੀ ਤੋਂ 3 ਕਿਲੋਮੀਟਰ ਪਹਿਲਾਂ ਆਉਂਦਾ ਹੈ, ਪਰ ਇਸ ਰਸਤੇ ਦੇ ਵਿੱਚ ਖੜੀਆਂ ਚੜ੍ਹਾਈਆਂ ਬਹੁਤ ਜ਼ਿਆਦੀਆਂ ਨੇ, ਮੋਟਰਸਾਈਕਲ ਪਹਿਲੇ ਗੇਅਰ ਦੇ ਵਿੱਚ ਬਹੁਤ ਔਖਾ ਹੋ ਕੇ ਚੜ੍ਹਦਾ। ਪਰ ਜਿਹੜਾ ਰਸਤਾ ਮੰਡੀ ਸ਼ਹਿਰ ਦੇ ਵਿੱਚੋਂ ਦੀ ਜਾਂਦਾ ਹੈ ਉਹ ਇਹਦੇ ਨਾਲੋਂ ਕਿਤੇ ਬੈਟਰ ਹੈ, ਕਿਤੇ ਵਧੀਆ ਵਾ। ਮੈਂ ਤਾਂ ਇਹੀ ਕਹੂੰਗਾ ਵੀ ਜੇ ਕਿਸੇ ਵੀਰ ਨੇ ਰਵਾਲਸਰ ਗੁਰਦੁਆਰੇ ਜਾਣਾ ਵਾ ਤੇ ਉਹ ਮੰਡੀ ਸ਼ਹਿਰ ਦੇ ਵਿੱਚੋਂ ਦੀ ਜੋ ਰਸਤਾ ਜਾਂਦਾ ਹੈ ਉਹੀ ਚੂਜ਼ ਕਰਨ, ਉਹਦੇ ਥਾਣੀ ਜਾਣ। ਜੈਦਰ ਜੀ, ਰਵਾਲਸਰ ਦਾ ਸਫ਼ਰ ਕਿਹੋ ਜਿਹਾ ਰਿਹਾ?
ਬਹੁਤ ਵਧੀਆ ਰਿਹਾ, ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਰਿਹਾ। ਉਹ ਜਗਾਈ ਜਗਾ,
ਰਾਹ ਨਹੀਂ ਭੁੱਲੇ ਆਪਾਂ ਇੱਕ ਵੀ।
ਕੀ ਕਹਿਣਾ ਚਾਹੁੰਦੇ ਜੀ?
ਨਹੀਂ ਬਿਲਕੁਲ ਵੀਰ ਜੀ, ਬੜਾ ਨਜ਼ਾਰਾ ਆਇਆ ਪਹਾੜੀ ਇਲਾਕੇ ਬਹੁਤ।
ਗਾਂਹ ਤੋਂ ਆਉਣਾ ਚਾਹੋਗੇ?
ਮੈਂ ਆਊਂਗਾ।
ਆਵਾਂਗੇ ਅਸੀਂ, ਗੱਡੀ ਤੇ ਆਵਾਂਗੇ ਹੁਣ ਗਾਂਹ ਤੋਂ।
ਗੱਡੀ ਨੇ ਚੀਕਾਂ
ਹਾਂਜੀ,
ਵੀਰ ਜੀ, ਬਹੁਤ ਨਜ਼ਾਰਾ, ਥੱਲੇ ਨੂੰ ਵੇਖਣ ਨੂੰ ਜੀ ਨਹੀਂ ਕਰਦਾ।
ਮਰਾ ਦੇਣਾ।
ਮੈਂ ਤਾਂ ਇਹ ਅੱਖਾਂ ਮੀਟ ਗਈ।
ਸਵੇਰੇ ਤੁਹਾਨੂੰ ਇੱਕ ਤਾਂ ਆਪਾਂ ਬੁੱਧ ਧਰਮ ਦਾ ਵਿਖਾਉਣਾ ਬੜਾ ਮੁੜਦੇ ਸਰ, ਇੱਕ ਇੱਥੇ ਲੇਕ ਬਹੁਤ ਵਧੀਆ ਵਾ, ਉਹ ਤੁਹਾਨੂੰ ਵਿਖਾਉਣੀ ਹੈ, ਠੀਕ ਹੈ ਜੀ।
ਹਾਂਜੀ। ਠੀਕ ਠੀਕ ਹੈ, ਠੀਕ ਹੈ।
ਦੋ ਜੇ ਹੁਣ ਇੱਧਰ ਲੰਗਰ ਵਾਲਾ ਸਾਹਮਣੇ ਆਹ, ਉੱਥੇ ਬਾਬੇ ਕਮਰੇ ਦਿੰਦੇ ਆ, ਇੱਧਰਲੇ ਬੰਨੇ ਦਰਬਾਰ, ਇੱਕ ਪਰਲੇ ਬੰਨੇ ਦਰਬਾਰ। ਲਓ ਜੀ, ਰਵਾਲਸਰ ਰੁਹਾਲ ਮਿਲ ਗਿਆ, ਰੂਮ ਤੇ ਮਿਲਿਆ ਨਹੀਂ ਤੇ ਵੇ ਲੋ ਵੇ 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 ਆਪਣਾ ਵਿਖਾਉਂਦੇ ਵੇ, ਸਰਾਣਿਆਂ ਤੋਂ ਤੇ ਲੋਈਆਂ ਤੋਂ ਲੜੀ ਜਾਂਦੇ ਜੀ।
ਮੇਰੀ ਕੋਲੋਂ ਸੁਣੋ ਗੱਲ, ਤਿੰਨ ਜਣੇ ਜਾਓ, ਗੱਫਾ ਛਕਿਆ ਮੁੜ ਕੇ ਅਸੀਂ ਜਾਵਾਂਗੇ।
ਇੱਧਰ ਵੇ ਹਾਂ ਛਕ ਲਓ। ਇੱਥੇ ਗੱਫਾ ਛਕਾਉਣ ਦਾ ਵੀ ਟਾਈਮ ਜੀ, ਟਾਈਮ ਵੇਖੋ ਕਿੰਨਾ ਆਇਆ ਵਾ।
ਉਹ ਸਾਰਾ ਵਿਛਾ ਯਾਰ, ਆ ਕੀ ਕਰਨ ਦੇ ਆ ਬੂਟਾਂ ਦੇ।
ਮੈਂ ਚੜਿਆ ਇਹਨੂੰ ਭੈਣ ਦੇ ਨੂੰ ਕਰਕੇ ਨਾ ਥੱਲੇ ਤੇ ਉਤਰ ਗਿਆ।
ਹੁਣ ਅਸੀਂ ਲਾਉਣੇ ਚਾਰਜਰ। ਵੀਰ ਦਲੇਰ ਜੀ, ਹਾਲ ਕਿਹੋ ਜਿਹਾ ਲੱਗਾ ਤੁਹਾਨੂੰ? ਬਹੁਤ ਵਧੀਆ। ਠੀਕ ਹੈ ਜੀ। ਚਾਰਜ ਲਓ, ਵੇਖੋ ਬਣਾਏ ਅਸੀਂ। ਜਥੇਦਾਰ ਜੀ ਬੈਠੇ ਹੋਏ ਨੇ। ਹੋਰ ਜਥੇਦਾਰ ਜੀ?
ਬਹੁਤ ਵਧੀਆ ਜੀ।
ਗਏ ਨਾਲ ਦੇ ਲੰਗਰ ਛਕਣ ਪ੍ਰਸ਼ਾਦਾ?
ਉਹ ਤਿੰਨੇ ਵੀਰ ਲੰਗਰ ਪ੍ਰਸ਼ਾਦਾ ਛਕਣ ਗਏ ਆ ਤੇ ਉਸ ਤੋਂ ਬਾਅਦ ਆਪਾਂ ਚੱਲਦੇ ਆਂ।
ਚਲੋ ਠੀਕ ਹੈ।
ਆਹ ਕਮਰਾ ਬਹੁਤ ਵਧੀਆ ਮਿਲਿਆ ਹੋਇਆ ਆਪਾਂ ਨੂੰ।
ਚੰਗੇ ਹੀ ਆ ਆਪਣੇ ਬੰਦੇ, ਆਪਦੇ ਹੀ ਆ।
ਇਹ ਵੀਰ Valtoha ਦੇ ਆ।
ਚਲੋ ਇਹ ਭਿੱਖੀ ਵੜਦੇ ਆ, ਭਿੱਖੀ ਵੜਦੇ ਕੋਲ ਭਿੱਖੀ ਵੜਦੇ। ਹਾਂ ਹਾਂਜੀ ਜਗਰਾਜ ਜੀ, ਲੱਗਾ ਫੋਨ ਚਾਰਜ? ਜੀ ਜਿਹੜਾ ਤੁਸੀਂ ਪ੍ਰਸ਼ਾਦਾ ਛਕ ਕੇ ਆਏ ਜੇ, ਕਿਹੋ ਜਿਹਾ ਲੱਗਾ?
ਹਾਂਜੀ, ਬਹੁਤ ਸਵਾਦ ਵੀਰ ਜੀ ਲੱਗਾ।
ਕੀ ਕੀ ਚੱਲਿਆ?
ਮੈਂ ਨਾ ਉੱਥੇ ਆਲੂ, ਨਿਊਟਰੀ, ਚਾਰ ਚੌਲ।
ਹਾਂਜੀ, ਚੌਲ ਆ, ਰੋਟੀ ਘੱਟ ਹੀ ਮਿਲਦੀ ਇੱਥੇ ਰੋਟੀ।
ਹਾਂਜੀ ਹਾਂਜੀ ਹਾਂਜੀ, ਰੋਟੀ ਘੱਟ ਹੀ ਮਿਲਦੀ ਆ।
ਤੇ ਸਵੇਰੇ ਆਪਾਂ ਲੇਕ ਵੇਖਣੀ ਜਿਹੜੀ ਬਾਹਰ ਲੱਭ, ਸਵੇਰੇ ਜਿਹੜੀ ਇੱਥੇ ਲੇਕ ਆਪਾਂ ਵੇਖਣੀ ਹੈ, ਤੇ ਇੱਕ ਜਿਹੜਾ ਬੁੱਧ ਧਰਮ ਦਾ ਬਣਿਆ ਬਹੁਤ ਵਧੀਆ ਸਥਾਨ, ਉਹ ਵੀ ਵੇਖਣਾ ਵੇਖਾਂਗੇ।
ਉਹ ਅਸੀਂ ਲੱਭਦੇ ਰਹੇ ਆ ਤੇ ਰੋਟੀ ਲੱਭੀ ਨਹੀਂ ਗੀ। ਜ਼ਰੂਰ ਵੇਖਾਂਗੇ ਜੀ, ਜ਼ਰੂਰ ਵੇਖਾਂਗੇ ਜੀ।
ਫਿਰ ਠੀਕ ਹੈ ਜੀ, ਆਪਾਂ 5 5:30 ਵਜੇ ਉੱਠਾਂਗੇ।
ਠੀਕ ਹੈ ਜੀ, ਠੀਕ।
ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਬਹੁਤ ਵਧੀਆ ਸੋਹਣਾ ਗੁਰਦੁਆਰਾ ਸਾਹਿਬ।
ਸੋਹਣਾ ਸਿਸਟਮ ਬਣਿਆ ਨਾ?
ਹਾਂਜੀ ਹਾਂਜੀ, ਬਹੁਤ ਵਧੀਆ।
ਚਲੋ ਸ਼ੁਕਰ ਹੈ। ਠੀਕ ਹੈ ਵੀਰ ਜੀ,
ਰਾਤ ਕੱਟਣ ਨੂੰ ਬਹੁਤ।
ਚਲੋ ਠੀਕ ਹੈ। ਚਲੋ ਜੀ, ਹੁਣ ਆਪਾਂ ਪ੍ਰਸ਼ਾਦਾ ਛਕੀਏ। ਇਹ ਵੀਰ ਛਕ ਆ ਜੀ। ਚਲੋ ਜੀ ਜਥੇਦਾਰ ਜੀ। ਆਹ ਵਾ ਜੀ ਦਰਬਾਰ ਵਾਹਿਗੁਰੂ ਸੱਚਾ ਪਾਤਸ਼ਾਹ ਰਵਾਲਸਰ ਗੁਰਦੁਆਰਾ ਮੰਡੀ ਹਿਮਾਚਲ 'ਚ। ਇਹ ਮੰਡੀ ਤੋਂ ਤਕਰੀਬਨ ਕੋਈ 24-25 ਕਿਲੋਮੀਟਰ ਜੀ ਤਾਂ ਨੂੰ। ਤੇ ਦੇਖਦੇ ਹਾਂ ਜੇ ਆਪਾਂ ਨੂੰ ਝੀਲ ਦੇਖ ਕੇ, ਇੱਥੇ ਝੀਲ ਵੀ ਬਹੁਤ ਵਧੀਆ। ਸਵੇਰੇ ਤੁਹਾਨੂੰ ਉਹ ਚਲੋ ਚੰਗੀ ਤਰ੍ਹਾਂ ਦੱਸਾਂਗੇ। ਹਾਂ ਜੇ ਝੀਲ ਇਹਨੂੰ ਸ਼ਾਇਦ ਦੇਖ ਜੀ ਆ ਵਾ। ਠੀਕ ਹੈ, ਆਹ ਜਥੇਦਾਰ ਜੀ ਝੀਲ ਇੱਥੇ, ਇਹਦਾ ਇਤਿਹਾਸ ਤੁਹਾਨੂੰ ਸਵੇਰੇ ਦੱਸਿਆ ਜਾਊਗਾ। ਠੀਕ ਹੈ ਜੀ, ਇਹਦੀ ਪਰਿਕਰਮਾ ਵੀ ਲਾ ਸਕਦੇ ਹਾਂ ਆਪਾਂ ਲਾਉਣੀ ਆ ਤੇ, ਜਾਂ ਆਪਾਂ ਵੈਸੇ ਇਹਨੂੰ ਵੇਖਣਾ ਤੇ ਉਹ ਵੀ ਵੇਖ ਸਕਦੇ ਹਾਂ। ਇਹ ਵੀਰ ਜੀ ਬੁੱਧ ਧਰਮ ਦੇ ਨਾਲ ਸੰਬੰਧਿਤ ਆ ਇਹ। ਉਹ ਥੱਲੇ ਮੰਦਿਰ ਵਾ ਤੇ ਉਹ ਉੱਤੇ ਬੁੱਧ ਧਰਮ ਦੀ ਫੋਟੋ ਵੇਖੋ ਕਿੱਡੀ ਵੱਡੀ ਆ। ਹਾਂਜੀ ਉੱਪਰ। ਚਲੋ ਹੁਣ ਫਿਰ ਆਪਾਂ ਜਾ ਕੇ ਵਿਸ਼ਰਾਮ ਹੀ ਕਰਨਾ ਹੈ ਜਥੇਦਾਰ ਜੀ, ਸੋਈਏ ਫਿਰ ਆਪਾਂ।
ਸਹੀ ਹੁਣ
ਚਲੋ ਤੇ ਕੱਲ੍ਹ ਵਾਲੇ ਆਪਾਂ ਕੱਲ੍ਹ ਆਪਾਂ ਇੱਥੋਂ ਜਾਣਾ ਆਪਾਂ ਮੰਡੀ, ਮੰਡੀ ਹਾਂਜੀ, ਮਣੀਕਰਨ ਸਾਹਿਬ।
ਸਵੇਰੇ ਆਪਾਂ ਮੰਡੀ ਸਾਹਿਬ, ਮੰਡੀ ਸਾਹਿਬ ਤੋਂ ਮਨੀਕਰਨ ਸਾਹਿਬ ਤੇ ਮਨੀਕਰਨ ਸਾਹਿਬ ਤੋਂ ਵਾਪਸੀ ਮਨਾਲੀ।
ਉਹ ਫਿਰ ਪਰਸੋਂ ਦਾ ਸ਼ਡਿਊਲ ਹੋ ਗਿਆ ਨਾ।
ਹਾਂ
ਕੱਲ੍ਹ ਨੂੰ ਜਾਵਾਂਗੇ ਜੀ ਮਣੀਕਰਨ ਸਾਹਿਬ। ਠੀਕ ਹੈ ਜੀ, ਫਿਰ ਉੱਥੋਂ ਦੇ ਦਰਸ਼ਨ ਤੁਹਾਨੂੰ ਕਰਾਵਾਂਗੇ। ਠੀਕ ਹੈ ਜਥੇਦਾਰ ਜੀ, ਚਲੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ।
ਵਾਹਿਗੁਰੂ।
ਕੱਲ੍ਹ ਮਿਲਾਂਗੇ ਜੀ। ਓਕੇ, ਧੰਨਵਾਦ। ਓਕੇ ਵੀਰ ਜੀ, ਗੁੱਡ ਨਾਈਟ ਜੀ।
ਓਕੇ ਵੀਰ ਜੀ।
ਓਕੇ ਜੀ।
ਸੋ ਜੀ।